ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜੋ ਤੁਸੀਂ ਇੰਟਰਵਿਊ ਸੁਣਨ ਜਾ ਰਹੇ ਹੋ, ਇਹ ਸੁਖਵਿੰਦਰ ਅੰਮ੍ਰਿਤ ਬਾਰੇ ਹੈ। ਇਹ ਇੰਟਰਵਿਊ ਪੰਜਾਬੀ ਦੇ ਪ੍ਰਸਿੱਧ ਮੈਗਜ਼ੀਨ ਹੁਣ ਵਿੱਚ ਛਪੀ ਸੀ। ਹੁਣ ਮੈਗਜ਼ੀਨ ਦੇ ਸੰਪਾਦਕ ਸੁਸ਼ੀਲ ਦੋਸਾਂਝ ਜੀ ਇਸ ਇੰਟਰਵਿਊ ਬਾਰੇ ਆਰੰਭਿਕ ਸ਼ਬਦ ਇਦਾਂ ਲਿਖਦੇ ਹਨ, ਆਓ ਸੁਣੀਏ। ਸੁਖਵਿੰਦਰ ਅੰਮ੍ਰਿਤ ਸਾਡੇ ਸਮਿਆਂ ਦੀ ਬੇਹੱਦ ਮਹੀਨ ਤੇ ਜ਼ਹੀਨ ਸ਼ਾਇਰਾ ਹੈ। ਉਹਦੇ ਕੌੜੇ ਕੁਸੈਲੇ ਅਨੁਭਵ ਉਹਦੀ ਕਵਿਤਾ ਦੀ ਅਸਲ ਜ਼ਮੀਨ ਨੇ। ਤੰਗੀਆਂ ਤੁਰਸ਼ੀਆਂ ਤੇ ਦਬਕਾਊ ਕਿਸਮ ਦੇ ਮਾਹੌਲ ਵਾਲਾ ਡਰਾਕਲਾ ਜਿਹਾ ਬਚਪਨ, ਨਿੱਕੀ ਤੇ ਨਾਸਮਝ ਉਮਰੇ ਹੀ ਵਿਆਹ ਅਤੇ ਤਲਖ ਜਿਹੀ ਜਵਾਨੀ ਕਾਰਨ ਚੋਰੀ-ਚੋਰੀ ਲਿਖੀਆਂ ਕਵਿਤਾਵਾਂ ਦੇਰ ਤੱਕ ਲੁਕਵੀਆਂ ਥਾਵਾਂ ਤੇ ਸਿਸਕਦੀਆਂ ਵਿਲਕਦੀਆਂ ਰਹੀਆਂ। ਫਿਰ ਇਹ ਉਹਦੇ ਸੰਜਮ, ਸਿਰੜ ਤੇ ਕਵਿਤਾ ਦੇ ਵੇਗ ਦੀ ਹੀ ਤਾਕਤ ਸੀ ਕਿ ਉਹਨੂੰ ਕੋਈ ਰੋਕ ਨਾ ਸਕਿਆ। ਗਜ਼ਲਾਂ, ਗੀਤਾਂ, ਕਵਿਤਾਵਾਂ ਦੇ ਅਜਿਹੇ ਚਿਰਾਗ ਬਲਣ ਲੱਗੇ ਕਿ ਹਰ ਤਰਫ ਰੌਸ਼ਨੀ ਹੀ ਰੌਸ਼ਨੀ ਹੋ ਗਈ। ਪਹਿਲੇ ਗਜ਼ਲ ਸੰਗ੍ਰਹਿ ਸੂਰਜ ਦੀ ਦਹਿਲੀਜ਼ ਤੋਂ ਸ਼ੁਰੂ ਹੋਇਆ ਸੁਖਵਿੰਦਰ ਦਾ ਕਾਵਿ ਸਫ਼ਰ ਗਜ਼ਲ ਸੰਗ੍ਰਹਿਾਂ ਚਿਰਾਗਾਂ ਦੀ ਡਾਰ, ਪਤਝੜ ਵਿੱਚ ਪੁੰਗਰਦੇ ਪੱਤੇ, ਹਜ਼ਾਰਾਂ ਰੰਗਾਂ ਦੀ ਲਾਟ, ਪੁੰਨਿਆ ਅਤੇ ਕਾਵਿ ਸੰਗ੍ਰਹਿਾਂ ਕਣੀਆਂ, ਧੁੱਪ ਦੀ ਚੁੰਨੀ, ਚਿੜੀਆਂ ਅਤੇ ਗੀਤ ਸੰਗ੍ਰਹਿ ਨੀਲਿਆ ਮੋਰਾ ਵੇ ਤੱਕ ਫੈਲਿਆ ਹੋਇਆ ਹੈ। ਉਹਨੇ ਪੰਜਾਬੀ ਦੀਆਂ ਪ੍ਰਤੀਨਿਧ ਗਜ਼ਲਾਂ ਦੀ ਕਿਤਾਬ ਕੇਸਰ ਦੇ ਛਿੱਟੇ ਅਤੇ ਸਮਾਜਿਕ ਰਿਸ਼ਤਿਆਂ ਬਾਰੇ ਕਾਵਿ ਸੰਗ੍ਰਹਿ ਰਿਸ਼ਤਿਆਂ ਦੀ ਰੰਗੋਲੀ ਵੀ ਸੰਪਾਦਿਤ ਕੀਤੇ ਹਨ। ਇਨ੍ਹੀਂ ਦਿਨੀਂ ਹੀ ਉਹਦੇ ਵੱਲੋਂ ਅਨੁਵਾਦਿਤ ਧਰਮਵੀਰ ਭਾਰਤੀ ਦੀ ਪ੍ਰਸਿੱਧ ਕਾਵਿ ਪੁਸਤਕ ਕਨੂਪ੍ਰਿਆ ਛਪ ਕੇ ਆਈ ਹੈ। ਸੁਖਵਿੰਦਰ ਦੇ ਸਮੁੱਚੇ ਕਾਵਿ ਸੰਗ੍ਰਹਿ ਦੀ ਬੁਨਿਆਦ ਉਹਦੇ ਇਹਨਾਂ ਬੋਲਾਂ ਵਿੱਚ ਪਈ ਹੋਈ ਹੈ: ਤੜਪ ਦਾ ਅਨੁਵਾਦ ਹੀ ਕਵਿਤਾ ਹੈ। ਉਹ ਕਹਿੰਦੀ ਹੈ, ਕਵਿਤਾ ਉਹਦੇ ਲਈ ਰੋਸ਼ਨੀ ਦਾ ਮਰਕਜ਼ ਹੈ। ਇੱਕ ਸਵਾਲ ਦੇ ਜਵਾਬ ਵਿੱਚ ਉਹਨੇ ਕਿਹਾ, ਸ਼ਾਇਰੀ ਅਤੇ ਦਿਲ ਦਾ ਰਿਸ਼ਤਾ ਕਦੀਮੀ ਹੈ। ਕਵਿਤਾ ਦਾ ਕੇਂਦਰੀ ਸਥਾਨ ਕਵੀ ਦੇ ਹਿਰਦੇ ਵਿੱਚ ਹੀ ਹੁੰਦਾ ਹੈ। ਅਸੀਂ ਪੁੱਛਿਆ, ਪਰ ਦਿਲ ਦੀਆਂ ਤਾਂ ਅੱਖਾਂ ਹੀ ਨਹੀਂ ਹੁੰਦੀਆਂ, ਕੀ ਕਿਸੇ ਨਜ਼ਰੀਏ ਤੋਂ ਬਿਨਾਂ ਵੀ ਪੁਖਤਾ ਸ਼ਾਇਰੀ ਹੋ ਸਕਦੀ ਹੈ? ਕਹਿਣ ਲੱਗੀ, ਨਜ਼ਰੀਆ ਕੋਈ ਦਿਲ ਨਾਲੋਂ ਟੁੱਟੀ ਹੋਈ ਜਾਂ ਉੱਪਰੀ ਚੀਜ਼ ਨਹੀਂ ਹੁੰਦਾ। ਜਿਹੜੇ ਨਜ਼ਰੀਏ ਜਾਂ ਵਿਚਾਰਧਾਰਾ ਨੂੰ ਸਾਡੇ ਦਿਲ ਨੇ ਜਜ਼ਬ ਨਹੀਂ ਕੀਤਾ, ਉਸ ਨੂੰ ਜੇਕਰ ਅਸੀਂ ਆਪਣੀ ਲਿਖਤ ਦਾ ਆਧਾਰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਬਹੁਤ ਅਣਕਾਵਿਕ ਹੋਵੇਗਾ। ਹੋਰ ਬੜੀਆਂ ਗੱਲਾਂ ਨੇ ਜੋ ਉਹਦੇ ਆਪਣੇ ਨਿੱਜ ਬਾਰੇ ਨੇ, ਜੋ ਉਹਦੀ ਕਵਿਤਾ 'ਚ ਆ ਕੇ ਸਮੁੱਚ ਬਣ ਰਿਹਾ ਹੈ। ਪੰਜਾਬੀ ਕਵਿਤਾ ਦੇ ਅਤੀਤ, ਹੁਣ ਅਤੇ ਭਵਿੱਖ ਬਾਰੇ ਬੜੀਆਂ ਅਮੁੱਲ ਗੱਲਾਂ ਨੇ, ਜਿਨ੍ਹਾਂ ਨੂੰ ਪੜ੍ਹਨ, ਮਾਣਨ ਤੇ ਜਜ਼ਬ ਕਰਨ ਲਈ ਤੁਹਾਨੂੰ ਹੁਣ ਦੇ ਅਗਲੇ 52 ਸਫ਼ਿਆਂ ਤੱਕ ਦਾ ਸਫ਼ਰ ਸੁਖਵਿੰਦਰ ਅੰਮ੍ਰਿਤ ਨਾਲ ਕਰਨਾ ਪਵੇਗਾ। ਸੁਖਵਿੰਦਰ ਦੀਆਂ ਗੱਲਾਂ ਦੇ ਨਾਲ ਹੀ ਤੁਸੀਂ ਇਹਨਾਂ ਸਫ਼ਿਆਂ 'ਚ ਪੜ੍ਹੋਗੇ ਗੁਰਬਚਨ ਸਿੰਘ ਭੁੱਲਰ ਦਾ ਮਹੱਤਵਪੂਰਨ ਲੇਖ ਸੁਖਵਿੰਦਰ ਅੰਮ੍ਰਿਤ ਦਾ ਚਿੰਤਨ ਮੰਥਨ। ਆਓ ਫਿਰ ਸਾਡੇ ਨਾਲ ਲਫ਼ਜ਼ਾਂ ਦੇ ਇਸ ਸਫ਼ਰ ਤੇ। ਸੁਸ਼ੀਲ ਦੋਸਾਂਝ।